ਅਗਲੀ ਕੌਡੀ ਸੇਵਕ ਜੀ ਕਰਿਓ ਗੱਲ।
ਕੌਡੀ ਤੇ ਕੌਡੀ ਪੈਂਦੀ ਆ, ਦੁਨੀਆ ਨਜ਼ਾਰੇ ਲੈਂਦੀ ਆ। ਪਹਿਲਵਾਨ ਦਾ ਪੁੱਤਰ ਹਾਕਮ ਵਾਲੀਆ ਜੱਗੂ ਇਸ ਸਮੇਂ kabaddi ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆ ਤੇ ਵੱਖਰਾ ਹੀ ਸੀਨ ਬਣ ਗਿਆ, ਆ ਤੇ ਵੱਖਰਾ ਹੀ ਨਜ਼ਾਰਾ ਬਣ ਗਿਆ ਉਹ ਜਖੇਪਲ ਦੇ ਮੇਲੇ ਦਾ। ਹਾਕਮ ਵਾਲੀਆ ਜੱਗੂ ਕਹਿੰਦੇ ਜੱਫਿਆਂ ਤੋਂ ਰੇਡਾਂ ਤੇ ਆ ਗਿਆ। ਉਹ ਜੱਗੂ ਤੇ ਬੂਟੇ ਦੀ ਟੱਕਰ ਚੱਲਦੀ ਆ।
ਏ ਏ ਏ ਏ ਏ ਏ ਏ ਰੈਂਬੋ ਰੈਂਬੋ।
ਮੁੰਡਿਆਂ ਦੇ ਸੋਹਣਿਆ ਸੁਨੱਖਿਆ, ਦੁਨੀਆ ਨੇ ਨਾਂ ਤੇਰਾ ਰੱਖਿਆ।
ਕੌਡੀ ਕੌਡੀ ਹੋਈ ਪਈ ਹੈ ਲਾਲੀ ਸਾਈਡ। ਆਓ ਟੋਡਿਆਂ ਦਾ ਬਿੱਲਾ ਮੁੰਡਾ ਗੱਭਰੂ, ਬੱਲੇ ਬੱਲੇ ਬੱਲੇ, ਬਿੱਕਾ ਬਿੱਕਾ ਛਾਤਰ ਬਿੱਲਾ ਟੋਡੇ, ਬਿੱਕਾ ਛਾਤਰ, ਬਿੱਕਾ ਛਾਤਰ, ਬਿੱਕਾ ਛਾਤਰ।
ਛਾਤਰ ਵਾਲਾ ਬਿੱਕਾ ਬਿੱਕਾ ਹੋਈ ਪਈ ਹੈ। ਅੱਜ ਜਖੇਪਲ ਦੇ ਵਿੱਚ ਛਾਤਰ ਛਾਤਰ ਹੋਈ ਪਈ ਹੈ। ਮੈਚ ਅਗਲਾ ਵੀ ਚੋਟੀ ਦਾ ਹੋਊਗਾ। ਮੇਰੀ ਬੇਨਤੀ ਹੈ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮੈਚ ਆ ਵੀ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਜਖੇਪਲ ਦੀ ਮੇਜ਼ਬਾਨ ਟੀਮ ਹੈ, ਦੂਸਰੇ ਪਾਸੇ ਮੋਗੇ ਦਾ ਰੌਂਤਾ ਪਿੰਡ ਖੇਡ ਰਿਹਾ ਹੈ। ਹਾਕਮ ਵਾਲੀਆ ਜੱਗੂ ਫੇਰ ਆ ਗਿਆ। ਭਿੰਦਾ ਅਮਰੀਕਾ ਤੇ ਦੀਦਾਰ ਆਸਟ੍ਰੇਲੀਆ ਵੱਲੋਂ ਇਕਵੰਜਾ ਸੌ ਹੋਊਗਾ ਜੱਫੇ ਦਾ। ਆ ਮੇਰੇ ਮਿੱਤਰੋ ਹੱਲਾ ਗੁੱਲਾ ਹੋ ਗਿਆ। ਅਣਦਾਣੇ ਦਾ ਬੂਟਾ ਤੇ ਹਾਕਮ ਵਾਲੀਆ ਜੱਗੂ ਅੱਜ ਜਖੇਪਲ ਦੇ ਵਿੱਚ ਸਿਰਾ ਹੋ ਗਿਆ। ਜਖੇਪਲ ਦੇ ਵਿੱਚ ਐਂਡ ਹੋ ਗਿਆ।
ਏ ਏ ਏ ਏ ਏ ਏ ਏ kabaddi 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 kabaddi.
ਓਏ ਸਿਰਾ ਹੀ ਹੋ ਗਿਆ, ਓਏ ਸਿਰਾ ਹੀ ਹੋ ਗਿਆ, ਓਏ ਸਿਰਾ ਹੀ ਹੋ ਗਿਆ, ਸਿਰਾ ਹੀ ਹੋ ਗਿਆ, ਸਿਰਾ ਹੀ ਹੋ ਗਿਆ।
ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ,
ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ ਮੁੰਡੇ ਸੰਗਰੂਰ ਦੇ।
ਉਹ ਮੁੰਡੇ ਸੰਗਰੂਰ।
ਮੇਰੇ ਵੱਲੋਂ ਇਕੱਤੀ ਸੌ ਦੀਆਂ ਹੋਣਗੀਆਂ। ਲੈ ਵੀ ਬੂਟੇ ਇੱਕ ਹਜ਼ਾਰ ਫੜ ਲੈ ਸੋਹਣਿਆ। ਇਹ ਬਬਲੀ ਯੂ ਐਸ ਏ ਵੱਲੋਂ ਮਨਦੀਪ ਦੀਆਂ ਦੋ ਕਬੱਡੀਆਂ ਇਕੱਤੀ ਸੌ ਦੀਆਂ, ਇੱਕ ਸਫਲ ਪੈ ਗਈ, ਦੂਜੀ ਬਾਕੀ ਹੈ। ਲੋਈਆਂ ਘੁੰਮਦੀਆਂ ਰਵਾਂ।
ਪ੍ਰੋਫੈਸਰ ਸਾਹਿਬ ਆ, ਲੋਕੀ ਕਹਿੰਦੇ ਕੀ ਹਾਲ ਚਾਲ।